ਚੰਡੀਗੜ੍ਹ ਤੋਂ ਪਹੁੰਚੀ ਡਾਕਟਰ ਦੀ ਤੇ ਅਚਨਚੇਤ ਕੀਤਾ ਸਿਵਲ ਹਸਪਤਾਲ ਦੇ ਵਿੱਚ ਦੌਰਾ। ਚੰਡੀਗੜ੍ਹ ਤੋਂ ਪਹੁੰਚੀ ਸਿਵਲ ਹਸਪਤਾਲ ਡਾਕਟਰਾਂ ਦੀ ਟੀਮ। ਚੰਡੀਗੜ੍ਹ ਤੋਂ ਵਿਸ਼ੇਸ਼ ਤੌਰ ਤੇ ਡਾਕਟਰ ਅਨਿਲ ਗੋਇਲ ਨੇ ਕੀਤਾ ਸਿਵਲ ਹਸਪਤਾਲ ਦਾ ਦੌਰਾ ਤੇ ਹੋਏ ਵੱਡੇ ਖੁਲਾਸੇ। ਉਹਨਾਂ ਵੱਲੋਂ ਸਿਵਲ ਹਸਪਤਾਲ ਵਿੱਚ ਪਾਈਆਂ ਗਈਆਂ ਕਮੀਆਂ ਬਾਰੇ ਡਾਕਟਰਾਂ ਨਾਲ ਕੀਤੀ ਗਈ ਗੱਲਬਾਤ ਤੇ ਇਹ ਵੀ ਕਿਹਾ ਗਿਆ ਕਿ ਜਲਦੀ ਇਹਨਾਂ ਮੁਸ਼ਕਿਲਾਂ ਦਾ ਹੱਲ ਕੀਤਾ ਜਾਵੇਗਾ। ਪੱਤਰਕਾਰ ਰਵੀ ਜੱਸੀ ਦੀ ਜਲੰਧਰ ਤੋਂ ਰਿਪੋਰਟ।
ਅੰਦਰ ਪਹੁੰਚੇ ਹੋ, ਕੀ ਖਾਮੀਆਂ ਪਾਈਆਂ ਉੱਥੇ ਮੇਨ ਪਹਿਲੇ ਤਾਂ?
ਅੱਜ ਅ, ਜਲੰਧਰ ਡਿਸਟ੍ਰਿਕਟ ਹਸਪੀਟਲ, ਜਿਹੜਾ ਕਿ ਸਾਡੇ ਪੰਜਾਬ ਦਾ ਸਭ ਤੋਂ ਵੱਡਾ ਹਸਪੀਟਲ ਹੈ, ਉਸ ਦੀ ਮੈਂ ਰੂਟੀਨ ਸਪੋਰਟਿਵ ਸੁਪਰਵਿਜ਼ਨ ਹੈ ਜਿਹੜੀ, ਉਸ ਤੇ ਆਇਆ ਔਰ ਅੱਜ ਇੱਥੇ ਆ ਕੇ ਮੈਨੂੰ ਬੜੀ ਖੁਸ਼ੀ ਹੋਈ ਹੈ ਦੇਖ ਕੇ ਕਿ ਜਿਹੜਾ ਇਹ ਸਾਡਾ ਹਸਪੀਟਲ ਹੈਗਾ, ਇਹ ਬਹੁਤ ਸੋਹਣੇ ਢੰਗ ਨਾਲ ਜਿਹੜੀਆਂ ਮਰੀਜ਼ਾਂ ਨੂੰ ਜਿਹੜੀਆਂ ਸੇਵਾ ਹੈਗਾ ਦੇ ਰਿਹਾ। ਮੈਂ ਅੱਜ ਬਹੁਤ ਸਾਰੇ ਮਰੀਜ਼ਾਂ ਦੇ ਨਾਲ ਇੰਟਰੈਕਸ਼ਨ ਵੀ ਕੀਤੀ ਹੈ ਔਰ ਇਹ ਵੀ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਦਾ ਕੋਈ ਆਊਟ ਆਫ ਪਾਕਟ ਐਕਸਪੈਂਡੀਚਰ ਤਾਂ ਨਹੀਂ ਹੋ ਰਿਹਾ। ਤੇ ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਹੈਗੀ ਹੈ ਕਿ ਕਿਸੇ ਵੀ ਮਰੀਜ਼ ਦੀ, ਮੈਨੂੰ ਕੋਈ ਇਹੋ ਜਿਹਾ ਮਰੀਜ਼ ਮੇਰੇ ਨੋਟਿਸ ਨਹੀਂ ਆਇਆ ਜਿਹੜਾ ਕੋਈ ਦਵਾਈ ਬਾਹਰੋਂ ਲੈ ਕੇ ਆਇਆ ਹੋਵੇ। ਔਰ ਜਿਨ੍ਹਾਂ ਮਰੀਜ਼ਾਂ ਦੇ ਆਪਰੇਸ਼ਨ ਵੀ ਹੋਏ ਸੀਗੇ, ਤਾਂ ਉਹਨਾਂ ਮਰੀਜ਼ਾਂ ਨਾਲ ਇਕੱਲੇ ਬੈਠ ਕੇ ਮੈਂ ਬਾਕੀ ਸਾਰਾ ਸਟਾਫ ਪਾਸੇ ਕਰਕੇ ਵੀ ਉਹਨਾਂ ਨਾਲ ਗੱਲਬਾਤ ਕੀਤੀ ਵੀ ਜੇ ਕੋਈ ਤੁਹਾਡੀ ਕੋਈ ਆਊਟ ਆਫ ਪਾਕਟ ਐਕਸਪੈਂਡੀਚਰ ਹੋਇਆ ਤਾਂ ਦੱਸੋ। ਔਰ ਜਦੋਂ ਮੈਂ ਐਮ ਸੀ ਐਚ ਸੈਂਟਰ ਦੇ ਵਿੱਚ ਗਿਆ ਤੇ ਜਿਹੜਾ ਉੱਥੇ ਲੋਕਾਂ ਦਾ ਵਿਸ਼ਵਾਸ ਪ੍ਰਗਟ ਕੀਤਾ ਹੋਇਆ ਸੀ ਮੇਰੀ ਸੰਸਥਾ ਦੇ ਵਿੱਚ, ਸਾਰੇ ਬੈਂਚ ਭਰੇ ਹੋਏ ਸੀ ਬੈਠਣ ਵਾਲੇ, ਲਾਈਨਾਂ ਲੰਬੀਆਂ ਲੱਗੀਆਂ ਹੋਈਆਂ ਸੀ, ਡਰੱਗਸ ਵਾਲਿਆਂ ਤੇ ਪੂਰੀਆਂ ਲਾਈਨਾਂ ਸੀ। ਅਲਟਰਾਸਾਊਂਡ ਤੇ ਵੀ ਡਾਕਟਰ ਸਾਹਿਬ ਨੇ ਦੱਸਿਆ ਕਿ ਅੱਸੀ ਤੋਂ ਵੱਧ ਅਲਟਰਾਸਾਊਂਡ ਹੋ ਰਿਹਾ ਹੈ। ਔਰ ਜਿਹੜੇ ਸਾਡੇ ਉੱਥੇ ਲੇਬਰ ਰੂਮ ਦੇ ਇੰਚਾਰਜ ਸਿਸਟਰ ਹੈਗੇ ਆ, ਉਹਨਾਂ ਨੇ ਮੇਰੇ ਧਿਆਨ ਵਿੱਚ ਲਿਆਂਦਾ ਕਿ ਸਾਢੇ ਤਿੰਨ ਸੌ ਡਿਲੀਵਰੀ ਉਹ ਕਰ ਰਹੇ ਆ। ਔਰ ਕਿਸੇ ਵੀ ਮਰੀਜ਼ ਦੇ ਜਦੋਂ ਨਾਲ ਗੱਲ ਕੀਤੀ, ਜਿਹੜੇ ਉੱਥੇ ਕੋਈ ਬੱਚੇ ਵੀ ਦਾਖਲ ਸੀਗੇ, ਉਹਨਾਂ ਤੋਂ ਵੀ ਪੁੱਛਿਆ ਵੀ ਕੋਈ ਆਊਟ ਆਫ ਪਾਕਟ ਐਕਸਪੈਂਡੀਚਰ, ਕੋਈ ਦਵਾਈ ਬਾਹਰੋਂ ਲਿਆਂਦੀ ਹੋਵੇ, ਤਾਂ ਉਹ ਵੀ ਮੈਨੂੰ ਉੱਥੇ ਕੋਈ ਚੀਜ਼ ਨਹੀਂ ਮਿਲੀ। ਤਾਂ ਉਸ ਦੀ ਖੁਸ਼ੀ ਦੇ ਵਿੱਚ ਹੀ ਅੱਜ ਅਸੀਂ ਜਿਹੜੀ ਸਾਡੀ ਉੱਥੋਂ ਦੇ ਨਰਸਿੰਗ ਸਿਸਟਰ ਹੈਗੇ, ਉਹਨਾਂ ਨੂੰ ਸਾਡੇ ਜਿਹੜੇ ਐਮ ਐਸ ਹੈਗੇ ਅਤੇ ਸਿਵਲ ਸਰਜਨ ਹੈਗੇ, ਉਹਨਾਂ ਨੇ ਅੱਜ ਹੁਣ ਅਸੀਂ, ਮੈਂ ਚਾਹ ਪੀਣੀ ਸਵੇਰ ਦੀ, ਹੁਣ ਪੀਣੀ ਤੇ ਉਹਨਾਂ ਦੇ ਨਾਲ ਚਾਹ ਦਾ ਕੱਪ ਸ਼ੇਅਰ ਕਰਨ ਵਾਸਤੇ ਅਸੀਂ ਉਹਨਾਂ ਨੂੰ ਨਾਲ ਇੱਥੇ ਬੁਲਾਇਆ ਹੋਇਆ ਕਿ ਜਿਨ੍ਹਾਂ ਨੇ ਅੱਛਾ ਕੰਮ ਕੀਤਾ ਹੈ।
ਜੀ। ਜੀ।
ਸਾਡਾ ਬਲੱਡ ਬੈਂਕ ਬਹੁਤ ਅੱਛਾ ਕੰਮ ਕਰ ਰਿਹਾ, ਮੈਂ ਹੁਣੇ ਜਾ ਕੇ ਆਇਆ। ਔਰ ਜਿਹੜਾ ਸਾਡਾ ਟਰੋਮਾ ਸੈਂਟਰ ਹੈ, ਜਿਹੜੀ ਸਾਡੀ ਐਮਰਜੈਂਸੀ ਹੈ, ਸਾਡੇ ਐਕਸਰੇ ਹੈਗੇ ਹੈ, ਸਾਡੇ ਕੋਲੇ ਤਿੰਨ ਮਸ਼ੀਨਾਂ ਹੈਗੀਆਂ ਔਰ ਮੈਂ ਪਹਿਲਾ ਹਸਪੀਟਲ ਦੇਖਿਆ ਜਿਹਦੇ ਕੋਲੇ ਤਿੰਨ ਮਸ਼ੀਨਾਂ, ਤਿੰਨੋਂ ਫੰਕਸ਼ਨਲ ਹੈ। ਔਰ ਟਰੋਮਾ ਸੈਂਟਰ ਦੇ ਵਿੱਚ ਵੀ ਦੋ ਸਾਡੇ ਕੋਲੇ ਮੋਬਾਈਲ ਉਹ ਹੈਗੇ। ਇਸ ਦੇ ਨਾਲ ਹੀ ਜਿੰਨੀਆਂ ਐਂਬੂਲੈਂਸਾਂ ਹੈਗੀਆਂ, ਜਿੰਨੇ ਜਨਰੇਟਰ ਹੈਗੇ ਆ, ਜਿੰਨੇ ਏਅਰ ਕੰਡੀਸ਼ਨ ਲੱਗੇ ਹੋਏ ਆ, ਜਿੰਨੇ ਸਾਡੇ ਕੋਲੇ ਵਾਟਰ ਕੂਲਰ ਲੱਗੇ ਹੋਏ ਆ, ਜਿੰਨੇ ਸਾਡੇ ਕੋਲੇ ਕੰਪਿਊਟਰਸ ਹੈਗੇ ਆ, ਮੈਂ ਉਹਨਾਂ ਸਾਰਿਆਂ ਦਾ ਵੀ ਡਾਟਾ ਲੈ ਰਿਹਾ ਕਿ ਐਂਬੂਲੈਂਸਾਂ ਦਾ ਵੈਲਿਡ ਰਜਿਸਟ੍ਰੇਸ਼ਨ ਹੋਵੇ, ਡਰਾਈਵਰ ਦਾ ਲਾਇਸੈਂਸ ਵੈਲਿਡ ਹੋਵੇ, ਪੋਲਿਊਸ਼ਨ ਸਰਟੀਫਿਕੇਟ ਹੋਵੇ, ਪਾਸਿੰਗ ਹੋਵੇ, ਉਹਦੇ ਕੋਲ ਇੰਸ਼ੋਰੈਂਸ ਹੋਵੇ। ਐਂਬੂਲੈਂਸਾਂ ਵੀ ਖੁਲਾ ਖੁਲਾ ਕੇ ਵੇਖੀਆਂ। ਨਾਲ ਵੀ ਫਿਜ਼ੀਓਥੈਰੇਪੀ ਸੈਂਟਰ ਦੇਖ ਕੇ ਆਇਆ, ਫਿਜ਼ੀਓਥੈਰੇਪੀ ਵੀ ਬਹੁਤ ਖੂਬਸੂਰਤ ਬਣਾਇਆ ਹੋਇਆ ਔਰ ਉਹਨਾਂ ਨੂੰ ਕੁਛ ਇੱਕ ਆਪਣੇ ਸੁਝਾਅ ਵੀ ਦੇ ਕੇ ਆਇਆ ਕਿ ਉਹ ਆਪਦੇ ਕੰਮ ਦੇ ਵਿੱਚ ਨਿਖਾਰ ਲਿਆਉਣ ਲਈ ਜੇ ਥੋੜ੍ਹਾ ਜਿਹਾ ਹੋਰ ਸੁਧਾਰ ਕਰ ਲੈਣ ਤਾਂ ਉਹ ਵੀ ਬੜੀ ਅੱਛੀ ਗੱਲ ਹੈ। ਇਸ ਦੇ ਨਾਲ ਹੀ ਪਿੱਛੇ ਸਾਡੇ ਅਸ਼ੋਕ ਕੁਮਾਰ ਜੀ ਬੈਠੇ ਆ, ਇਹ ਸਾਡੇ ਓ ਟੀ ਏ ਹੈਗੇ ਆ ਔਰ ਮੈਨੂੰ ਜਿਹੜੇ ਡਾਕਟਰਸ ਹੈਗੇ ਆ ਥੀਏਟਰ ਦੇ, ਉਹਨਾਂ ਨੇ ਮੈਨੂੰ ਦੱਸਿਆ ਕਿ ਜੇ ਕੋਈ ਮਰੀਜ਼ ਤੋਂ ਨਹੀਂ ਤੁਰਿਆ ਜਾਂਦਾ ਤਾਂ ਆਪਦੀ ਗੋਦੀ ਚੱਕ ਕੇ ਉਹਨਾਂ ਨੂੰ ਪਾਉਂਦੇ ਆ। ਅਤੇ ਅੱਜ ਮੈਂ ਇਹਨਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਤੁਸੀਂ ਆ ਕੇ ਮੇਰੇ ਨਾਲ ਚਾਹ ਪੀਓ ਅਤੇ ਅਸੀਂ ਉਹਨਾਂ ਨੂੰ ਵੀ ਅੱਜ ਇੱਥੇ ਮੈਂ ਆਪਦੇ ਸਟਾਫ ਨੂੰ ਬੁਲਾਇਆ ਹੋਇਆ। ਔਰ ਅੱਜ ਮੈਨੂੰ ਇਹ ਵੀ ਤੁਹਾਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਆਰ ਕੇ ਐਸ ਦੇ ਮੈਂਬਰ ਸੈਣੀ ਸਾਹਿਬ ਵੀ ਇੱਥੇ ਬੈਠੇ ਹੋਏ ਆ ਅਤੇ ਔਰ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਕਿ ਉਹ ਕਹਿੰਦੇ ਜੀ ਮੈਂ ਪੈਸੇ ਦਿੱਤੇ ਹੋਏ ਆ ਅਤੇ ਉਹਦਾ ਸਮਾਨ ਸਮੂਨ ਜਿਹੜਾ ਹੈਗਾ ਉਹ ਸਿਵਲ ਹਸਪਤਾਲ ਨੂੰ ਮਿਲ ਜਾਣਾ ਚਾਹੀਦਾ।
ਜੀ
ਤਾਂ ਉਹ ਮਤਲਬ ਇਸ ਗੱਲ ਦਾ ਜਦੋਂ ਮੈਂ ਇੰਟਰਸਟ ਦੇਖਦਾ ਹੈ ਔਰ ਉਹ ਜਿਹੜੇ ਪੈਸੇ ਹੈਗੇ ਆ ਉਹ ਵੀ ਕਰੋੜਾਂ 'ਚ ਹੈਗੇ ਆ, ਕੋਈ ਲੱਖ ਦੋ ਲੱਖ ਜਾਂ ਹਜ਼ਾਰਾਂ 'ਚ ਨਹੀਂ ਹੈਗੇ। ਤਾਂ ਇਹੋ ਜਿਹੇ ਸੱਜਣਾਂ ਦਾ ਵੀ ਅਸੀਂ ਬਹੁਤ ਹੀ ਤਹਿ ਦਿਲੋਂ ਸ਼ੁ- ਸ਼ੁਕਰਗੁਜ਼ਾਰ ਕਰਦੇ ਹਾਂ। ਬਾਕੀ ਜਿੱਥੋਂ ਤੱਕ ਤੁਸੀਂ ਗੱਲ ਪੁੱਛੀ ਸੀਗੀ ਕਿ ਕੁਛ ਕੁ ਕਮੀਆਂ ਹੁੰਦੀਆਂ, ਆਪਣੇ ਘਰੇ ਵੀ
ਜੀ ਜੀ
ਮਾੜੀ ਮੋਟੀ ਕਮੀ ਕਿਤੇ ਹੁੰਦੀ ਹੈ। ਅਸੀਂ ਸਵੇਰ ਦੇ ਅੱਜ ਸਾਢੇ ਸੱਤ ਵਜੇ ਦੇ ਲੱਗੇ ਹਾਂ, ਇੱਕ ਵੱਜ ਗਿਆ।
ਜੀ ਸਰ।
ਉਹ ਅਸੀਂ ਮੈਨੂੰ ਲੱਗਦਾ ਪੰਜ ਸੱਤ ਪੰਨਿਆਂ ਦਾ ਜਿਹੜਾ ਹੈਗਾ ਟੂਰ ਨੋਟ ਬਣੇਗਾ, ਉਹਦੇ ਵਿੱਚ ਹਰ ਥਾਂ 'ਤੇ ਜਿੱਥੇ ਕੋਈ ਛੋਟੀ ਮੋਟੀ ਕਮੀ ਹੈ ਉਹ ਸਟਾਫ ਨੇ ਨੋਟ ਕਰ ਲਈ ਹੈ। ਉਹ ਪੂਰੀ ਕਰਕੇ ਵਿਦਇਨ ਟੈਨ ਫਿਫਟੀਨ ਡੇਜ਼ ਉਹ ਸਾਰੀਆਂ ਪੂਰੀਆਂ ਕਰਕੇ ਸਿਵਲ ਸਰਜਨ ਸਾਹਿਬ ਅਤੇ ਮਾਨਯੋਗ ਸਾਡੇ ਮੈਡੀਕਲ ਸੁਪਰਡੈਂਟ ਸਾਹਿਬ ਅਤੇ ਇਹ ਪੂਰੀਆਂ ਕਰਕੇ ਸਾਨੂੰ ਉੱਥੇ ਐਕਸ਼ਨ ਟੇਕਨ ਰਿਪੋਰਟ ਭੇਜਣਗੇ। ਅਸੀਂ ਵੀ ਉਸ ਤੋਂ ਬਾਅਦ ਉੱਥੇ ਰਿਵਿਊ ਲਵਾਂਗੇ, ਇਹ ਸਾਰੇ ਕੰਮ ਪੂਰੇ ਹੋ ਜਾਣ।
ਸਰ, ਸਭ ਤੋਂ ਵੱਡੀ ਜਿਹੜੀ ਮੇਨ ਪ੍ਰੋਬਲਮ ਆ ਰਹੀ ਹੈ ਸਟ੍ਰੈਚਰ ਦੀ ਆ ਰਹੀ ਹੈ। ਜਿਵੇਂ ਜੀ ਪੇਸ਼ੈਂਟ ਲੈ ਕੇ ਆਉਂਦੇ ਆ, ਉਸ 'ਤੇ ਸਟ੍ਰੈਚਰ ਔਰ ਵੀਲ ਚੇਅਰ ਦੀ ਜਿਹੜੀ ਦਿੱਕਤ ਆ ਰਹੀ ਹੈ, ਆਏ ਦਿਨ ਜਿਹੜੀ ਇਹ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਪੇਸ਼ੈਂਟ। ਇਸ ਦੇ ਬਾਰੇ ਕੁਛ ਨੋਟਸ ਦੇ ਵਿੱਚ ਆਇਆ ਤੁਹਾਡੇ?
ਜਿਹੜੀ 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 ਤੁਸੀਂ ਜਿਹੜੀ ਤੁਸੀਂ ਇਹ ਗੱਲ ਮੇਰੇ ਨਾਲ ਕਹਿ ਰਹੇ ਹੋ ਅਤੇ ਮੈਂ ਅੱਜ ਆਪਦੇ ਟੂਰ 'ਤੇ ਇਸ ਗੱਲ ਵੱਲ ਵਿਸ਼ੇਸ਼ ਧਿਆਨ ਦਿੱਤਾ।
ਜੀ।
ਮੈਂ ਇਕੱਲੀ ਇਕੱਲੀ ਵੀਲ ਚੇਅਰ ਇਕੱਲੀ ਇਕੱਲੀ ਵੀਲ ਚੇਅਰ ਹੈ ਜਿਹੜੀ, ਉਸ ਨੂੰ ਤੋੜ ਕੇ ਰੋੜ ਕੇ ਵੇਖਿਆ ਅਤੇ ਇੱਕ ਵੀਲ ਚੇਅਰ ਦਾ ਅੱਧਾ ਪੈਰ ਟੁੱਟਿਆ ਹੋਇਆ ਸੀ, ਉਹ ਵੀ ਮੈਂ ਨੋਟ ਕਰਵਾਤਾ।
ਜੀ ਜੀ।
ਔਰ ਜਿਹੜੇ ਸਟ੍ਰੈਚਰ, ਇੱਕ ਮਿੰਟ, let me
ਸਰ, ਕੁਝ ਦੇਖਿਆ ਜਾ ਸਕਦਾ?
ਜੀ ਜੀ।
complete, ਜਿਹੜੇ ਸਟ੍ਰੈਚਰ ਦੇ ਉੱਪਰ ਸਾਡੇ ਕੋਈ ਗੱਦਾ ਨਹੀਂ ਸੀਗਾ, ਉਹ ਸਟ੍ਰੈਚਰਾਂ ਤੋਂ ਵੀ ਸ਼ੀਟਾਂ ਲਾਹ ਕੇ ਵੀਲ ਚੇਅਰਾਂ ਇੱਥੇ ਸੀ ਐਸ ਆਰ 'ਚ ਭੇਜੀਆਂ, ਸਟੋਰ 'ਚ ਪਈਆਂ।
ਜੀ
ਜੇ ਕਿਤੇ ਹੋਰ ਲੋੜ ਹੋਊਗੀ ਤਾਂ ਉਹ ਵੀ ਮਾਨਯੋਗ ਐਸ ਐਮ ਓ ਸਾਹਿਬ ਅਤੇ ਸਾਡੇ ਜਿਹੜੇ ਐਸ ਐਮ ਓ ਹੈਗੇ ਆ ਉਹ ਕਢਵਾ ਕੇ ਉੱਥੇ ਲਗਾ ਦੇਣ। ਵੀਲ ਚੇਅਰਾਂ ਦੀ ਕੋਈ ਘਾਟ ਨਹੀਂ ਹੈ। ਮੈਂ ਤਾਂ ਇਹ ਕਹਿ ਰਿਹਾ ਕਿ ਮੇਰੇ ਸਿਰਹਾਣੇ ਸੈਣੀ ਸਾਹਿਬ ਬੈਠੇ ਹੋਏ ਆ, ਜੇ ਮੈਂ ਹੁਣੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਪੱਚੀ ਵੀਲ ਚੇਅਰਾਂ ਭੇਜ ਦਿਓ ਤਾਂ ਉਹਨਾਂ ਨੇ ਕਹਿਣਾ ਵੀ ਬਸ ਸਿਰਫ ਪੱਚੀ 'ਚ ਸਰ ਜੂਗਾ ਜੀ, ਹੋਰ ਭੇਜ ਦਿੰਦੇ ਹਾਂ।
ਜੀ
ਤਾਂ ਤੁਸੀਂ ਉਸ ਚੀਜ਼ ਦੀ, ਅੱਛਾ, ਮੈਂ ਤੁਹਾਡਾ ਇਸ ਗੱਲ ਲਈ ਵੀ ਧੰਨਵਾਦ ਕਰਦਾ ਕਿ ਜਿਹੜਾ ਤੁਸੀਂ ਮੇਰੇ ਕੋਲ ਸ਼ਾਇਦ ਕਿਸੇ ਪ੍ਰੈਸ ਦੇ ਮੀਡੀਆ ਦੇ ਭਰਾ ਨੇ ਮੇਰੇ ਕੋਲ ਖਬਰ ਵੀ ਭੇਜੀ ਸੀ ਵੀ ਇੱਥੇ ਵੀਲਚੇਅਰ ਕਿਸੇ ਪੇਸ਼ੈਂਟ ਨੂੰ ਦੋ ਮੁੰਡਿਆਂ ਦੇ ਭਰਾ ਚੁੱਕ ਕੇ ਲੈ ਕੇ ਜਾ ਰਹੇ ਸੀ, ਤਾਂ ਮੈਂ ਤੁਰੰਤ ਹੀ ਉਹ ਐਮ ਐਸ ਸਾਹਿਬ ਨੂੰ ਉਹ ਜਿਹੜੀ ਸੀਗੀ ਖਬਰ ਜਿਹੜੀ ਹੈਗੀ ਨਾਲ ਦੀ ਨਾਲ ਫਾਰਵਰਡ ਕਰਤੀ ਸੀ ਵੀ ਆ ਤੁਸੀਂ ਦੇਖੋ ਜੀ, ਆਪਣੇ ਹਸਪਤਾਲਾਂ 'ਚ ਇਹ ਨਹੀਂ ਹੋਣਾ ਚਾਹੀਦਾ।
ਜੀ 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 ਸਰ ਜੀ। ਜੀ।
ਠੀਕ ਹੈ ਜੀ। ਔਰ ਫਿਰ ਵੀ ਸਾਰੀਆਂ ਗੱਲਾਂ ਹੋਣ ਦੇ ਬਾਵਜੂਦ ਕਿਤੇ ਨਾ ਕਿਤੇ ਅਸੀਂ ਬਹੁਤ ਬਹੁਤਿਆਂ 'ਚ ਅਸੀਂ ਕੀ ਹਾਂ, ਬਾਕੀਆਂ ਨਾਲੋਂ ਕਿਤੇ ਦੋ ਚਾਰ ਚੀਜ਼ਾਂ ਉੱਨੀ ਵੀ ਹੈਗੇ ਆ, ਛੇਤੀ ਅਸੀਂ ਵੀਹ 'ਤੇ ਆ ਜਾਣਾ।
ਸਰ, ਤੁਸੀਂ ਰਾਊਂਡ ਕੀਤਾ ਸਿਵਲ ਦਾ, ਸਟਾਫ ਦੀ ਕਮੀ ਪਾਈ ਕਿਤੇ?
ਹੂੰ
ਕਿਉਂਕਿ ਸਾਡੇ ਵੱਲੋਂ ਖਬਰ ਕੀਤੀ ਗਈ ਸਟਾਫ ਦੀ ਕਾਫੀ ਕਮੀ ਹੈ। ਗਾਇਨੀ ਵਾਰਡ ਦੀ ਗੱਲ ਕੀਤੀ ਜਾਵੇ, ਗਾਇਨੀ ਵਾਰਡ 'ਚ ਦੋ ਤੋਂ ਤਿੰਨ ਨਰਸਿੰਗ ਸਿਸਟਰ ਨੇ ਜਿਹੜੇ ਲੇਬਰ ਰੂਮ ਦਾ ਵੀ ਕੰਮ ਕਰਦੇ, ਸਾਰਾ ਗਾਇਨੀ ਵਾਰਡ ਦੇ ਸਾਹਮਣੇ ਬਹੁਤ ਹੀ ਕਮੀ ਜ਼ਿਆਦਾ ਉੱਥੇ ਤਾਂ।
ਜਿਹੜੀ ਤੁਸੀਂ ਸਟਾਫ ਦੀ ਗੱਲ ਕਰ ਰਹੇ ਹੋ ਨਾ ਜੀ, ਮੈਨੂੰ ਇਹ ਦੱਸਦੇ ਹੋਏ ਬੜੀ ਮਤਲਬ ਖੁਸ਼ੀ ਹੋ ਰਹੀ ਹੈ ਕਿ ਇੱਕ ਗਾਇਨਾਕੋਲੋਜਿਸਟ ਹੈ।
ਹੂੰ ਬਿਲਕੁਲ।
ਠੀਕ ਹੈ ਜੀ, ਸਾਢੇ ਤਿੰਨ ਸੌ ਡਿਲੀਵਰੀ ਹੈ, ਤਾਂ ਇਮੈਜਿਨ ਕਰੋ ਰੋਜ਼ ਦੀਆਂ ਦਸ ਹੋ ਗਈਆਂ, ਤੇ ਜੇ ਉਹ ਦਸਾਂ 'ਤੇ ਪੰਜ ਪੰਜ ਮਿੰਟ ਵੀ ਲਾਵੇ ਤੇ ਡਿਲੀਵਰੀ ਤੇ ਤਾਂ ਟਾਈਮ ਅੱਡ ਲੱਗਣਾ, ਬਾਕੀ ਉਹਦਾ ਹਾਲ ਚਾਲ ਪੁੱਛਣ 'ਤੇ ਉਹ ਤਾਂ ਇੱਕ ਦਿਨ ਦੀ ਹੈ, ਜਿਹੜੀਆਂ ਪਿਛਲੇ ਦੋ ਦਿਨ ਅਸੀਂ ਰੱਖਦੇ ਹਾਂ ਤਾਂ ਉਹਦਾ ਬਹੁਤ ਸਾਰਾ ਸਮਾਂ ਇਸ 'ਚ ਵੀ ਜਾਂਦਾ, ਪਰ ਜਿਹੜੀ ਤਨਦੇਹੀ ਨਾਲ ਉਹ ਮਿਹਨਤ ਕਰ ਰਹੇ ਹੈ ਅਤੇ ਜਿਹੜੀ ਉਹਨਾਂ ਦੇ ਸਾਹਮਣੇ ਉਹਨਾਂ ਦੇ ਦਰਵਾਜ਼ਿਆਂ 'ਤੇ ਜਿਹੜੀ ਭੀੜ ਬੈਠੀ ਹੋਈ ਹੈ ਉਹਨਾਂ ਤੋਂ ਸੇਵਾ ਲੈਣ ਲਈ, ਉਸ ਤੋਂ ਹੀ ਬੜਾ ਸਪਸ਼ਟ ਹੈਗਾ ਕਿ ਭਾਵੇਂ ਸਟਾਫ ਦੀ ਥੋੜ੍ਹੀ ਘਾਟ ਹੈਗੀ ਹੈ, ਸਾਨੂੰ ਸਟਾਫ ਹੋਰ ਚਾਹੀਦਾ, ਜਿਹੜਾ ਕਿ ਨੇੜਲੇ ਭਵਿੱਖ ਵਿੱਚ ਜਦੋਂ ਮਾਡਲ ਕੋਡ ਆਫ ਕੰਡਕਟ ਖਤਮ ਹੋਏਗਾ ਤਾਂ ਉਸ ਦੇ ਉੱਪਰ ਬਣਦੀ ਕਾਰਵਾਈ ਹੋਏਗੀ, ਅਤੇ ਉਦੋਂ ਤੱਕ ਵੀ ਜਿਹੜਾ ਸਾਡਾ ਸਟਾਫ ਹੈ ਉਹ ਅੱਛਾ ਕੰਮ ਕਰ ਰਿਹਾ ਜੀ।
ਹੂੰ ਜੀ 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 ਬਿਲਕੁਲ।
ਬਾਕੀ ਮੈਂ ਬਾਕੀ ਹੁਣ ਵੀ ਸਾਰੇ ਡਾਕਟਰਸ ਨੂੰ ਬੁਲਾ ਕੇ ਪੁੱਛ ਰਿਹਾ, ਨਿੱਜੀ ਤੌਰ 'ਤੇ ਵੀ ਜੇ ਕਿਸੇ ਦੀ ਕੋਈ ਕਮੀ ਪੇਸ਼ੀ ਹੈ, ਕਿਸੇ ਨੂੰ ਕੋਈ ਚੀਜ਼ ਲੋੜੀਂਦੀ ਹੈ ਤਾਂ ਉਹ ਦੱਸ ਦੇਣ ਅਤੇ ਅਸੀਂ ਉਹ ਵੀ ਚੀਜ਼ ਉਹਨਾਂ ਨੂੰ ਲੈ ਕੇ।
ਸਰ, ਇੱਕ ਮੈਂ ਪੁੱਛਣਾ ਸੀਗਾ ਸਰ, ਜਿੱਦਾਂ ਕਿ ਕੁਝ ਪੇਸ਼ੈਂਟ ਆਉਂਦੇ ਹਨ ਇੱਥੇ, ਸਟ੍ਰੈਚਰ ਦੀ ਜਾਂ ਵੀਲ ਚੇਅਰ ਦੀ ਉਹਨੂੰ ਕਮੀ ਆਉਂਦੀ, ਕੁਝ ਵੀਲ ਚੇਅਰ ਪਿੱਛੋਂ ਜਿਹੜੇ ਸਿਕਿਉਰਿਟੀ ਗਾਰਡ ਆ ਉਹਨਾਂ ਵੱਲੋਂ ਲੋਕ ਲਗਾ ਕੇ ਰੱਖਿਆ ਜਾਂਦਾ ਵੀਲ ਚੇਅਰ ਨੂੰ।
ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਜੀ।
ਆ ਤੁਸੀਂ ਮੇਰੇ ਧਿਆਨ 'ਚ ਲਿਆਤੀ ਹੈ। ਇਸ ਤੋਂ ਬਾਅਦ ਕੋਈ ਵੀ ਵੀਲਚੇਅਰ ਨੂੰ ਲੋਕ ਲੱਗਿਆ ਹੋਇਆ, ਮੇਰਾ ਨੰਬਰ ਤੁਸੀਂ ਲੈ ਲੈਣਾ, ਮੈਨੂੰ ਸਿੱਧਾ ਕਾਲ ਕਰਨਾ। ਗੱਲ ਮੁੱਕ।
ਠੀਕ ਹੈ ਸਰ।
ਸਰ, ਇੱਕ ਅ, ਬੜੀ ਖਾਸ ਗੱਲ ਜਿਹੜੀ ਸਾਹਮਣੇ ਆ ਰਹੀ, ਸਿਵਲ ਹਸਪਤਾਲ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਪਿਛਲੇ ਦਿਨੀ ਵੀ ਇੱਕ ਦੋ ਖਬਰਾਂ ਜਿਹੜੀਆਂ ਉਹ ਸਾਹਮਣੇ ਆਈਆਂ ਤੇ ਕੱਲ੍ਹ ਵੀ ਜਿਹੜੀ ਉਹ ਸਾਹਮਣੇ ਆਈ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਸਾਰੀ ਪਬਲਿਕ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਜਿੱਥੇ ਮੇਰੇ ਡਾਕਟਰ ਸਾਹਿਬਾਨ, ਮੇਰਾ ਪੈਰਾਮੈਡੀਕਲ ਸਟਾਫ, ਸਾਡਾ ਮਨਿਸਟੀਰੀਅਲ ਸਟਾਫ, ਸਾਡੇ ਵਾਰਡ ਅਟੈਂਡੈਂਟਸ ਮਰੀਜ਼ਾਂ ਦੀ ਦੇਖ ਰੇਖ 'ਚ ਲੱਗੇ ਹੋਏ ਹੈ, ਤੇ ਘੱਟੋ ਘੱਟ ਚੌਕੀਦਾਰੀ ਤਾਂ ਉਹਨਾਂ ਤੋਂ ਨਾ ਕਰਵਾਓ ਅਤੇ ਮਰੀਜ਼ ਜਿਹੜੇ ਹੈਗੇ ਆਪਦੇ ਸਮਾਨ ਦੀ, ਸਾਡੇ ਸਮਾਨ ਦੀ ਵੀ ਰੱਖਿਆ ਕਰ ਲੈਣ।
ਜੀ ਜੀ।
ਅਤੇ ਮੈਂ ਤੁਹਾਡੇ ਰਾਹੀਂ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਾਂਗਾ ਕਿ ਇਸ ਗੱਲ ਵੱਲ ਧਿਆਨ ਦਿੰਦੇ ਹੋਏ ਕੋਈ ਬਣਦਾ ਢੁਕਵਾਂ ਪ੍ਰਬੰਧ ਕੀਤਾ ਜਾਵੇ।
ਠੀਕ ਹੈ, ਠੀਕ ਹੈ, thank you sir, thank you.
Thank you.